ਮੱਕਾ ਤੇ ਮਦੀਨਾ ਵੀ ਵਿਖਾਓ ਗੁਰੂ ਜੀ।
ਬਾਜਵਾ ਤੇ ਹੀਰਾ ਸੋਢੀ ਗਾਓ ਗੁਰੂ ਜੀ ਤੇ ਮੱਕਾ ਤੇ ਮਦੀਨਾ ਵੀ ਵਿਖਾਓ। ਸਮਾਗਮ ਦੀ ਹਾਜ਼ਰੀ ਭਰਦਿਆਂ ਹੋਇਆਂ, ਮੇਰਾ ਮੁਝ ਮੈਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ। ਆ ਮੇਰੇ ਵੀਰ ਜੀ 500 ਰੁਪਈਆ ਭੇਟਾ ਕਰਕੇ ਗਏ ਨੇ। ਮੈਂ ਵੀਰ ਜੀ ਨੂੰ ਬੇਨਤੀ ਕਰਦਾ ਵੀ ਆਪਣਾ ਨਾਂ ਹੀ ਦੱਸ ਦਿਓ। ਕਹਿੰਦੇ ਜੀ ਸਾਰਾ ਕੁਝ ਗੁਰੂ ਨਾਨਕ ਨੂੰ ਪਤਾ ਹੈ, ਨਾਨਕ ਨਾਮ ਚੜ੍ਹਦੀ ਕਲਾ। ਸਾਰੀ ਸੰਗਤ ਉੱਚੀ ਸਾਰੀ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਦੇਖੋ ਕਿਰਤ ਕਮਾਈ ਉਹਨਾਂ ਨੇ ਕੀਤੀ ਹੈ ਤੇ ਕਹਿੰਦੇ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ 500 ਤੇ 55ਵੇਂ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦੇ ਦਿਓ। ਮੇਰੇ ਵੀਰ ਜੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਨੇ। ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਪਾਵਨ ਪ੍ਰਕਾਸ਼ ਦਿਹਾੜੇ ਦੀਆਂ। 500 ਦਮੜੇ ਢਾਡੀ ਜਥੇ ਨੂੰ ਭੇਟਾ ਕਰਕੇ ਗਏ ਨੇ। ਇੱਕੋ ਗੱਲ ਕਹ ਗਏ ਕਿ ਮੇਰਾ ਮੁਝ ਮੈਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਸੰਤ ਤੇ ਕਿਆ ਲਾਗਾ ਮੇਰਾ। ਮੇਰੇ ਵੀਰਾਂ ਦੀ ਦੁਨੀਆ 'ਚ ਯੂਕੇ ਦੀ ਧਰਤੀ ਤੋਂ ਚੱਲ ਕੇ ਅੱਜ ਆਪਣੇ ਗ੍ਰਹਿ ਵਿਖੇ, ਆਪਣੇ ਘਰ ਵਿਖੇ ਪਹੁੰਚੇ ਤੇ ਸੇਵਾ ਕਰਕੇ ਪੰਜ ਪਿਆਰੇ ਸਾਹਿਬਾਨਾਂ ਦੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਕੇ ਨਿਸ਼ਾਨਚੀ ਸਿੰਘਾਂ ਦੀ, ਗੁਰੂ ਕੇ ਗ੍ਰੰਥੀ ਸਿੰਘਾਂ ਦੀ, ਗੁਰੂ ਕੇ ਢਾਡੀ ਸਿੰਘਾਂ ਦੀ, ਵੀਰ ਮੇਰੇ ਸਤਿਕਾਰਯੋਗ ਵੀਰ ਦਰਸ਼ਨ ਸਿੰਘ ਜੀ ਯੂਕੇ ਵਾਲੇ, ਸਾਡੇ ਸਤਿਕਾਰਯੋਗ ਭੈਣ ਸੁਰਿੰਦਰ ਕੌਰ ਜੀ ਯੂਕੇ ਵਾਲੇ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਪਹਿਲਾਂ ਪਿਛਲੇ ਪੜਾਵਾਂ ਤੇ ਵੀ 100-100 ਦਮੜੇ ਭੇਟਾ ਹੋਏ ਨੇ। ਇੱਥੇ ਸਰੋਪੇ ਵੀ ਭੇਟਾ ਕੀਤੇ ਨੇ, ਮਾਇਆ ਵੀ 100-100 ਦਮੜੇ ਭੇਟਾ ਕਰਦੇ ਨੇ। ਸਤਿਗੁਰੂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ, ਪਾਤਸ਼ਾਹ ਨਾਮ ਦੀ ਦਾਤ ਬਖਸ਼ਿਸ਼ ਕਰਨਗੇ। ਮੇਰੇ ਵੀਰ ਜੀ, ਉਹਨਾਂ ਵੱਲੋਂ ਸਰਦਾਰ ਮਹਿਤਾਬ ਸਿੰਘ ਦੇ ਜਨਮ ਦੀਆਂ ਖੁਸ਼ੀਆਂ ਦੇ ਵਿੱਚ ਪਿਛਲੇ ਪੜਾਅ ਵਿੱਚ ਮਾਇਆ ਭੇਟਾ ਹੋਈ, 100 ਦਮੜਾ ਹੋਰ ਭੇਟਾ ਕਰਕੇ ਗਏ ਨੇ। ਧੰਨਵਾਦ ਹੈ। ਮੇਰੇ ਸਤਿਗੁਰੂ ਹਾਜ਼ਰੀ ਦਰ ਤੇ ਪ੍ਰਵਾਨ ਕਰਨਗੇ। ਵੀਰ ਜਸਵੰਤ ਸਿੰਘ ਜੀ ਮਾਇਆ ਭੇਟਾ ਕਰਦੇ ਨੇ, ਸਤਿਗੁਰੂ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਤੇ ਹਾਂ ਪਰਿਵਾਰ ਜਿਹੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਤੇ ਹਾਂ ਪਰਿਵਾਰ ਵੱਲੋਂ ਵੀ 500 ਰੁਪਏ ਢਾਡੀ ਜਥੇ ਦੇ ਮਾਣ ਅੰਦਰ ਭੇਟਾ ਹੋਏ ਨੇ। ਗੁਰੂ ਬਾਬਾ ਜੀ ਕਿਰਪਾ ਕਰਨ, ਸਿਰ ਤੇ ਮਿਹਰ ਭਰੇ ਹੱਥ ਰੱਖਣ, ਹਰ ਮੈਦਾਨ ਫਤਿਹ। ਆਉਣ ਵਾਲੇ ਸਮੇਂ ਸਤਿਗੁਰੂ ਸੁੱਖਾਂ ਦੀ ਬਖਸ਼ਿਸ਼ ਕਰਨ। ਮਨ ਬਿਰਤੇ ਉੱਥੇ ਪਹਿਲਾਂ ਚਲੇ ਗਏ। ਭਾਈ ਮਰਦਾਨਾ ਕਹਿੰਦਾ, ਸਤਿਗੁਰੂ ਕਿਰਪਾ ਕਰ ਦਿਓ, ਮੱਕਾ ਤੇ ਮਦੀਨਾ ਵਿਖਾ ਦਿਓ। ਮੇਰੇ ਸਤਿਕਾਰਯੋਗ ਪਿਆਰੇ ਵੀਰ ਜੀ, ਜਿੱਥੇ 500 ਰੁਪਈਆ ਦੇ ਕੇ ਗਏ ਨੇ ਢਾਡੀ ਜਥੇ ਨੂੰ, ਉੱਥੇ ਭੇਟਾ ਵੀ ਢਾਡੀ ਜਥੇ ਨੂੰ 15,000 ਹੋਰ ਦੇ ਗਏ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਬਾਜਵਾ ਜੀ ਨੂੰ ਬੇਨਤੀ ਕਰਾਂਗਾ, ਇੱਕ ਜੈਕਾਰਾ ਉਹਨਾਂ ਦੇ ਨਾਮ ਦਾ।
ਬੋਲੇ ਸੋ ਨਿਹਾਲ।
ਢਾਡੀ ਜਥੇ ਨੂੰ ਜਿਹੜੀ ਭੇਟਾ ਦਿੱਤੀ ਜਾਣੀ ਹੈ 15,000, ਉਹ ਵੀ ਦੇ ਗਏ। ਇੱਕ ਨਾਲ ਸ਼ਰਤ ਲਾ ਗਿਆ ਵੀ ਨਾ ਨਾਂ ਲੈਣਾ ਤੇ ਨਾ ਅਸੀਂ ਦੱਸਣਾ ਤੇ ਨਾ ਪੁੱਛਿਓ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਭਰਾਵੋ, ਜੇ ਤੁਹਾਡੇ ਮਨ 'ਚ ਇੰਨਾ ਪ੍ਰੇਮ ਹੈ, ਅਸੀਂ ਨਹੀਂ ਪੁੱਛਦੇ ਤੁਹਾਡਾ ਨਾਮ। ਗੁਰੂ ਕਿਰਪਾ ਕਰੇ, ਤੁਸੀਂ ਗੁਪਤ ਦਾਨ ਸੇਵਾ ਕਰੀ ਜਾਵੋ ਤੇ ਮੇਰਾ ਗੁਰੂ ਨਾਨਕ ਫਿਰ ਤੁਹਾਡੇ ਤੇ ਮਿਹਰ ਭਰੇ ਹੱਥ ਰੱਖੇ, ਤੁਹਾਨੂੰ ਹੋਰ ਵੀ ਮਾਇਆ ਬਖਸ਼ੇ। ਗਰੀਬਾਂ ਦੀ ਹੈਲਪ, ਲਾਚਾਰਾਂ ਦੀ ਹੈਲਪ, ਬਿਮਾਰਾਂ ਦੀ ਹੈਲਪ, ਵਿਦਿਆਰਥੀਆਂ ਦੀ ਹੈਲਪ ਤੇ ਜਿਹਨਾਂ ਬੇਟੀਆਂ ਦੇ ਧੀਆਂ ਦੇ ਵਿਆਹ ਕਰਨੇ ਨੇ ਉਹਨਾਂ ਮਾਪਿਆਂ ਦੀ ਵੀ ਹੈਲਪ ਕਰਿਆ ਕਰੋ। ਮਹਾਰਾਜ ਕਿਰਪਾ ਕਰਨ, ਇਹਨਾਂ ਪਿਆਰਿਆਂ ਨੂੰ ਇੰਨਾ ਮਾਣ ਬਖਸ਼ਿਸ਼ ਕਰਨ। ਸਮਾਗਮ ਦੀ ਹਾਜ਼ਰੀ ਭਰਦਿਆਂ ਹੋਇਆਂ ਸਾਰੇ ਨਗਰ ਦੇ ਪਿਆਰ ਜਿਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੈ, ਮੈਂ ਕਹਿੰਦਾ ਹਰ ਦਿਲ ਅਜ਼ੀਜ਼ ਮੇਰੇ ਵੀਰ ਜਸਵਿੰਦਰ ਸਿੰਘ ਭਾਣੋਕੀ, ਇਹ ਇਕੱਲੇ ਨਗਰ ਦੇ ਨਹੀਂ, ਇਹ ਪੂਰੇ ਇਲਾਕੇ ਦੇ ਨੇ। ਕਈਆਂ ਕਈਆਂ ਪਿੰਡਾਂ ਦੇ ਵਿੱਚ ਆ ਕੇ ਇਹਨਾਂ ਨੂੰ ਫੋਨ ਆਉਂਦੇ ਨੇ ਵੀ ਸਾਡੇ ਪਿੰਡ ਵਾਸਤੇ ਢਾਡੀ ਜੱਥਾ ਭੇਜੋ। ਮੇਰਾ ਖਿਆਲ ਘੱਟੋ ਘੱਟ 17-18 ਪਿੰਡਾਂ ਦੇ ਵਿੱਚ ਆ ਪਿਛਲੇ ਸਮਿਆਂ ਦੇ ਅੰਦਰ ਮੈਨੂੰ ਵੀ ਜਸਵਿੰਦਰ ਸਿੰਘ ਨੇ ਆਪਣੇ ਨਗਰ ਦੇ ਇਲਾਕੇ ਦੇ ਦਰਸ਼ਨ ਕਰਵਾਏ ਨੇ। ਬਹੁਤ ਸਾਰੇ ਲੋਕ ਇਹਨਾਂ ਨੂੰ ਬੇਨਤੀ ਕਰਦੇ ਨੇ ਵੀ ਸਾਡੇ ਵਾਸਤੇ ਆਹ ਪ੍ਰਬੰਧ ਕਰਦੇ ਹੋ। ਕੰਮ ਘਰ ਦਾ ਵੀ ਕਰਦੇ ਨੇ, ਕੰਮ ਪਿੰਡ ਦਾ ਵੀ ਕਰਦੇ ਨੇ ਤੇ ਨਾਲ ਸਮਾਜ ਦੀ ਸੇਵਾ ਕਰਦੇ ਵੀਰ ਜਸਵਿੰਦਰ ਸਿੰਘ ਜੀ। ਤੇ ਤੁਸੀਂ ਪਿਆਰ ਇਹਨਾਂ ਨੂੰ ਬਖਸ਼ਿਸ਼ ਕੀਤਾ ਹੈ, ਆਪਣੀ ਮਰਕਤ ਉੱਤੇ ਲੈ ਚਲੀਏ। ਮਰਦਾਨੇ ਨੇ ਜੋੜੇ ਹੋਏ ਨੇ ਹੱਥ, ਕਹਿੰਦਾ ਮਹਾਰਾਜ ਮੈਨੂੰ ਕੋਈ ਸ਼ੱਕ ਨਹੀਂ, ਜੇ ਤੁਸੀਂ ਕਹੋ ਵੀ ਮੈਨੂੰ ਕੋਈ ਸ਼ੱਕ ਹੈ, ਮੈਂ ਤੇਰੇ ਚਰਨਾਂ 'ਚ ਰਹਿ ਕੇ ਕੀਰਤਨ ਕਰਦਾ, ਮੇਰਾ ਮਨ ਤ੍ਰਿਪਤ ਹੈ। ਇੱਕ ਜੀ ਕਰਦਾ ਏ ਮੈਂ ਵੇਖ ਲਵਾਂ ਮੱਕਾ ਹੈ ਕਿੱਦਾਂ ਦਾ। ਤੇ ਬਾਬਾ ਨਾਨਕ ਜੀ ਕਹਿੰਦੇ ਕੋਈ ਗੱਲ ਨਹੀਂ ਮਰਦਾਨਾ, ਤੇਰਾ ਜੀ ਕਰਦਾ ਤੇ ਚੱਲ ਤੈਨੂੰ ਮੱਕਾ ਮਦੀਨਾ ਵਿਖਾ ਦਿੰਦੇ ਆ। ਇੱਕੋ ਗੱਲ ਕਹਿੰਦਾ ਖਿਆਲ ਰੱਖਿਓ, ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾ ਕੇ ਅੰਤਰਜਾਮੀ। ਇਹ ਬਾਬੇ ਨਾਨਕ ਦਾ ਇੱਕ ਚੋਜ ਹੈ, ਕੌਤਕ ਹੈ। ਭਾਈ ਮਰਦਾਨੇ ਦੇ ਬੂਹੋਂ ਕਹਾਲੀ ਗੱਲ ਤੇ ਬਸ ਕੇ ਜਿਵੇਂ ਹਾਥੀ ਕੱਪੜੇ ਪਾ ਕੇ ਜਾਂਦੇ ਨਾ ਨੀਲੇ ਰੰਗ ਦੇ, ਅੱਜ ਅੰਮ੍ਰਿਤ ਦਾ ਰੰਗ ਹੈ, ਸਕਾਈ ਕਲਰ ਦੇ ਕੱਪੜੇ ਪਾ ਲਏ ਹੋਏ ਨੇ, ਸਿਰ ਦੇ ਉੱਤੇ ਦਸਤਾਰ ਸਜਾ ਕੇ ਕਾਲੇ ਰੰਗ ਦੀ ਉੱਨ ਉਹਦੀ ਬਣਾ ਕੇ ਇੱਕ ਰੱਸੀ ਦੇ ਸਿਰ ਦੇ ਉੱਤੇ ਬੰਨ੍ਹ ਲਈ ਹੋਈ ਹੈ, ਪੈਰਾਂ 'ਚ ਖੜਾਵਾਂ ਪਾਈਆਂ ਨੇ, ਹਾਥੀਆਂ ਵਾਲਾ ਬਣਾ ਲਿਆ ਵੇਸ ਤੇ ਫਿਰ ਤੁਰ ਕੇ ਗਏ ਨੇ ਸਾਊਦੀ ਅਰਬ। ਅੱਜ ਦੇ ਲੋਕ ਜਾਂਦੇ ਨੇ ਹਵਾਈ ਜਹਾਜ਼ਾਂ ਦੇ ਵਿੱਚ, ਅੱਜ ਦੇ ਲੋਕ ਜਾਂਦੇ ਨੇ ਵਹੀਕਲ ਆਪਣੇ ਲੈ ਕੇ, ਕੋਈ ਜੀਪਾਂ ਤੇ, ਕੋਈ ਕਾਰਾਂ ਤੇ, ਕੋਈ ਗੱਡੀਆਂ ਤੇ। ਉੱਥੇ ਕਹਿੰਦੇ ਕੇ ਗਏ ਨੇ ਤੁਰ ਕੇ। ਇਹ ਸੁਲਤਾਨਪੁਰ ਲੋਧੀ ਤੋਂ ਹਿਸਾਬ ਤੁਸੀਂ ਲਾ ਲਓ ਕਿਵੇਂ ਤੁਰ ਕੇ ਗਏ ਹੋਣਗੇ। ਜਾ ਪਹੁੰਚੇ, ਜਾ ਕੇ ਨਜ਼ਰ ਮਾਰ ਕੇ ਤੱਕਿਆ, ਖਲਕਤ ਹੀ ਖਲਕਤ, ਸਾਰੇ ਬੰਨੇ ਜਨਤਾ ਹੀ ਜਨਤਾ, ਲੋਕ ਹੀ ਲੋਕ ਨੇ।
ਆਪੋ ਆਪਣੇ ਚੁੱਲ੍ਹੇ ਬਾਲੇ ਨੇ ਤੇ ਆਪਣੀ ਆਪਣੀਆਂ ਰੋਟੀਆਂ ਪਕਾਈ ਜਾਂਦੇ ਨੇ ਤੇ ਖਾਈ ਜਾਂਦੇ ਨੇ। ਗੁਰੂ ਕਾ ਸਾਂਝਾ ਲੰਗਰ ਨਹੀਂ। ਮੇਰੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆ, ਉਹ ਥਾਂ ਸਿੱਧਾ ਵੇਖ ਲੈ ਜਿੱਥੇ ਲੰਮੇ ਪੈ ਜਾਈਏ। ਭਾਈ ਮਰਦਾਨੇ ਨੇ ਤੱਕਿਆ, ਜਿੱਥੇ ਮੇਨ ਗੇਟ ਸੀ ਉਹਦੇ ਸਾਹਮਣੇ ਦੇ ਕਰਕੇ ਥੋੜਾ ਜਿਹਾ ਥਾਂ ਹੈ, ਹਜ਼ੂਰ ਵਾਸਤੇ ਵਿਛਾ ਦਿੱਤਾ ਮਰਦਾਨੇ ਨੇ ਕੱਪੜਾ। ਕਹਿਣ ਲੱਗੇ, ਪਾਤਸ਼ਾਹ ਜੀ, ਤੁਸੀਂ ਇੱਥੇ ਆਰਾਮ ਕਰ ਲਓ ਤੇ ਮੈਂ ਉੱਥੇ ਕਿਤੇ ਦੇਖ ਕੇ ਮੈਂ ਵੀ ਆਰਾਮ ਕਰ ਲੈਂਦਾ ਹਾਂ। ਥੋੜਾ ਜਿਹਾ ਸਾਈਡ ਨੂੰ ਹੋ ਗਿਆ ਬਾਬਾ ਨਾਨਕ। ਕਹਿੰਦੇ ਕਿ ਮਰਦਾਨਿਆ, ਮੈਂ ਤੇ ਇੱਥੇ ਪੈ ਜਾਵਾਂ ਤੇ ਤੂੰ ਕਿਤੇ ਦੂਰ ਜਾਏਗਾ, ਇਹ ਨਹੀਂ ਗੱਲ ਹੋਣੀ, ਤੂੰ ਮੇਰੇ ਨਾਲ ਰਹਿ। ਭਾਈ ਮਰਦਾਨੇ ਵਾਸਤੇ ਕੱਪੜਾ ਵਿਛਾਇਆ, ਉਹ ਵੀ ਲੰਮਾ ਪੈ ਗਿਆ ਏ। ਖਿਆਲ ਕਰਿਓ, ਤੜਕੇ ਦਾ ਟਾਈਮ ਹੋ ਗਿਆ ਅੰਮ੍ਰਿਤ ਵੇਲੇ ਦਾ। ਜਦੋਂ ਆਪਾਂ ਬਾਬੇ ਦੀ ਬਾਣੀ ਪੜ੍ਹਦੇ ਹਾਂ ਨਾ ਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਉਦੋਂ ਕੋ ਜੀਵਨ ਕਾਜੀ ਜਿਹਦਾ ਡਿਊਟੀ ਹੈ ਆ ਕੇ ਉਸ ਮੱਕੇ ਦੇ ਦਰਵਾਜ਼ੇ ਖੋਲ੍ਹਣੇ, ਜਿਹਦੀ ਡਿਊਟੀ ਹੈ ਨਾਲ ਲੈ ਕੇ ਝਾੜੂਆਂ ਵਾਲੀ ਟੀਮ। ਜਿਵੇਂ ਆਪਾਂ ਗੁਰੂ ਘਰ ਜਾਂਦੇ ਹਾਂ, ਹਰਿਮੰਦਰ ਸਾਹਿਬ ਜਾਂਦੇ ਹਾਂ, ਸੁਲਤਾਨਪੁਰ ਜਾਂਦੇ ਹਾਂ, ਉੱਥੇ ਸੇਵਾ ਕਰਨ ਵਾਲੇ ਹੁੰਦੇ ਨੇ ਨਾ, ਉਹਨਾਂ ਦੀ ਇੱਕ ਟੀਮ ਬਣੀ ਹੁੰਦੀ ਹੈ। ਜੀਵਨ ਕਾਜੀ ਉਹਨਾਂ ਸਾਰਿਆਂ ਦਾ ਅੱਗ ਉਹ ਨਾਲ ਆ ਗਏ ਨੇ, ਝਾੜੂ ਫੜੇ ਹੋਏ ਨੇ ਹੱਥਾਂ 'ਚ, ਅੱਜ ਨੂੰ ਉਡੀਕਦੇ ਨੇ। ਆ ਕੇ ਉਸ ਟਾਈਮ ਦੇ ਉੱਤੇ ਉਹਦੇ ਦਰਵਾਜ਼ੇ ਖੋਲ੍ਹੇ ਨਹੀਂ ਤੇ ਜੀਵਨ ਕਾਜੀ ਦੀ ਪੈ ਗਈ ਨਿਗਾਹ। ਕਹਿਣ ਲੱਗਾ, ਮੱਕੇ ਦੇ ਮੇਨ ਗੇਟ ਵਾਲਾ ਰੱਬ ਦੇ ਘਰ ਵੱਲ ਉਹ ਪੈਰ ਕਰਕੇ ਕਿਹੜਾ ਕਾਫਰ ਪਿਆ। ਮੈਂ ਬੇਨਤੀ ਕਰਾਂ, ਕਾਫਰ ਕਿਹੜਾ ਪਿਆ ਏ? ਤੇ ਨਾਲੇ ਉੱਚੀ ਉੱਚੀ ਬੋਲਦਾ ਏ, ਕਹਿੰਦਾ ਆਇਆ ਖੁਦਾ ਦੇ ਦਰਸ਼ਨ ਕਰਨ, ਕੰਮ ਇਹਦੇ ਕਾਫਰਾਂ ਵਾਲੇ ਨੇ। ਉਹ ਜਿਹੜਾ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ ਹੋਵੇ, ਉਹ ਖੁਦਾ ਪ੍ਰਸਤ ਨਹੀਂ ਹੋ ਸਕਦਾ, ਉਹ ਤਾਂ ਨਾਸਤਿਕ ਹੋ ਸਕਦਾ ਏ। ਉਸ ਟਾਈਮ ਤੇ ਮੈਂ ਨਹੀਂ ਕਹਿੰਦਾ, ਭਾਈ ਗੁਰਦਾਸ ਜੀ ਕਹਿੰਦੇ ਨੇ, ਪਹਿਲਾਂ ਤਾਂ ਆ ਕੇ ਮਹਾਰਾਜ ਦੇ ਪਾਵਨ ਚਰਨਾਂ ਨੂੰ ਠੁੱਡ ਮਾਰਿਆ ਬੜੇ ਗੁੱਸੇ ਨਾਲ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਨੂੰ ਮਾਰਿਆ ਠੁੱਡ ਤੇ ਉੱਚੀ ਉੱਚੀ ਕਹਿੰਦਾ ਏ, ਕਹਿੰਦਾ ਕੌਣ ਕਾਫਰ ਹੈ ਜਿਹੜਾ ਇਹ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ ਹੋਇਆ ਏ? ਮਹਾਰਾਜ ਸੁੱਤੇ ਨਹੀਂ ਸਨ। ਸਤਿਗੁਰ ਜਾਗਤਾ ਹੈ ਦੇਉ, ਸਤਿਗੁਰ ਜਾਗਤਾ ਹੈ ਦੇਉ, ਹਜ਼ੂਰ ਸੁੱਤੇ ਨਹੀਂ। ਬਸ ਮਾੜਾ ਜਿਹਾ ਹਿਸਾਬ ਵੀ ਰੱਖਣਾ ਸੀ। ਮਹਾਰਾਜ ਦੇ ਪਾਵਨ ਚਰਨਾਂ ਨੂੰ ਮਾਰਿਆ ਠੁੱਡ ਤੇ ਹਜ਼ੂਰ ਉੱਠ ਕੇ ਬੈਠ ਗਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਮੁਖਾ, ਤੇਰਾ ਨਾਮ ਕੀ ਹੈ? ਤੇਰੇ ਆਖਿਆ ਮੇਰਾ ਨਾਮ ਹੈ ਜੀਵਨ ਕਾਜੀ। ਬੜੇ ਪਿਆਰ ਨਾਲ ਆਖਿਆ ਗੁਰੂ ਨਾਨਕ, ਮਿੱਠ ਬੋਲਣਾ ਜੀ ਪਰ ਸੱਜਣ ਸੁਆਮੀ ਮੋਰਾ। ਗੁੱਸੇ ਨਾਲ ਨਹੀਂ ਆਖਿਆ। ਕਹਿੰਦੇ ਜੀਵਨ ਕਾਜੀ ਤੇ ਮਿੱਤਰ ਪਿਆਰਿਆ, ਮੈਂ ਚੱਲ ਕੇ ਆਇਆ ਇੰਡੀਆ ਤੋਂ, ਮੈਂ ਚੱਲ ਕੇ ਆਇਆ ਪੰਜਾਬ ਤੋਂ, ਤੇ ਮਿੱਤਰਾ ਥੱਕੇ ਹੋਏ ਸੀ, ਮੈਨੂੰ ਪਤਾ ਨਹੀਂ ਲੱਗਾ ਖੁਦਾ ਦੇ ਘਰ ਵੱਲ ਪੈਰ ਹੋ ਗਏ ਨੇ, ਤੂੰ ਕਿਰਪਾ ਕਰ ਦੇ, ਆ ਮੇਰੇ ਪੈਰ ਜਿਹੜੇ ਨੇ ਨਾ ਉਧਰ ਕਰਦੇ ਜਿੱਧਰ ਖੁਦਾ ਦਾ ਘਰ ਨਹੀਂ, ਜਿੱਧਰ ਖੁਦਾ ਦਾ ਵਾਸਾ ਨਹੀਂ। ਮਹਾਰਾਜ ਜੋ ਕਹਿੰਦੇ ਨੇ ਧੰਨ ਗੁਰੂ ਨਾਨਕ ਸਾਹਿਬ, ਉਹਦਾ ਜ਼ਿਕਰ ਤੁਹਾਡੀ ਸੇਵਾ ਦੇ ਵਿੱਚ ਦੱਸਣ ਲੱਗੇ ਆ। ਤੇ ਭਾਈ ਮੇਜਰ ਸਿੰਘ ਜੀ, ਮੇਰੇ ਵੀਰ ਸੁਰਜਨ ਸਿੰਘ ਜੀ ਸੋਢੀ ਤੇ ਵੀਰ ਹਰਜੀਤ ਸਿੰਘ ਜੀ ਹੀਰਾ ਸੁਲਤਾਨਪੁਰ ਲੋਧੀ ਵਾਲਾ ਢਾਡੀ ਜਥਾ ਇਹ ਹੁੰਦਾ।
ਸਾਡੇ ਪੈਰ ਤੇ ਉਹ ਦਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸਾਡੇ ਪੈਰ ਤੇ ਉਹ ਦਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ।
ਮਿੱਠੇ ਬਚਨ ਪਿਆਰ ਦਸੀ, ਮਿੱਠੇ ਬਚਨ ਪਿਆਰ ਦਸੀ, ਸਤਿਗੁਰ ਨਾਨਕ ਦੇਵ ਜੀ ਬੋਲੇ, ਸੁਣ ਕੇ ਤੇ ਨਾ ਕਿਉਂ ਸੀ ਨੇਤਰ ਬੰਦ ਕਈਆਂ ਦੇ ਖੋਲੇ, ਸੁਣ ਕੇ ਤੇ ਨਾ ਕਿਉਂ ਸੀ ਨੇਤਰ ਬੰਦ ਕਈਆਂ ਦੇ ਖੋਲੇ।
ਮੈਨੂੰ ਤੇਰੀਆਂ ਗੱਲਾਂ ਤੇ ਤੇਰਾ ਰੋਜ਼ ਨਹੀਂ ਹੈ ਮਾਸਾ। ਸਭ ਪੈਰ ਤੇ ਉਹ ਦਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸਭ ਪੈਰ ਤੇ ਉਹ ਦਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ।
ਚੱਲ ਕੇ ਤੇ ਪੈਦਲ ਸੀ ਓ ਚੱਲ ਕੇ ਤੇ ਪੈਦਲ ਸੀ, ਅੱਜ ਤਾਂ ਸਫ਼ਰ ਬਹੁਤ ਮੈਂ ਕੀਤਾ, ਕੀ ਰੋਟੀ ਖਾਣੀ ਸੀ ਪਾਣੀ ਆਣ ਕੇ ਤੇ ਪੀਤਾ, ਕੀ ਰੋਟੀ ਖਾਣੀ ਸੀ ਪਾਣੀ ਆਣ ਕੇ ਤੇ ਪੀਤਾ।
ਹਿੰਮਤ ਨਾਲ ਆਇਆ ਹੋਇਆ ਮੈਂ ਨਹੀਂ ਰੰਗਾ ਰਾਸਾ, ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ।
ਮੈਂ ਤੋਂ ਹਿਲਣਾ ਹੁੰਦਾ ਏ, ਮੈਂ ਤੋਂ ਹਿਲਣਾ ਹੁੰਦਾ ਏ, ਮੈਂ ਤੋਂ ਹਿਲਣਾ ਹੁੰਦਾ ਏ, ਥੋੜਾ ਪਰ ਉਪਕਾਰ ਤੂੰ ਕਰਦੇ, ਜਿੱਤ ਨਹੀਂ ਖੁਦਾ ਰਹਿੰਦਾ ਮੇਰੇ ਪਰ ਤੂੰ ਪਰ ਕਰ ਦੇ, ਜਿੱਤ ਨਹੀਂ ਖੁਦਾ ਰਹਿੰਦਾ ਮੇਰੇ ਪੈਰ ਤੂੰ ਪਰ ਕਰ ਦੇ।
ਅੱਜ ਪੂਰੀ ਕਰਦੇ ਤੂੰ ਮੇਰੇ ਮਨ ਦੀ ਮਿੱਤਰਾ ਆਸਾ, ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ।
ਮੰਨੇ ਸਾਨ ਮਤੇਰਾ ਮੈਂ ਨਾ ਮਨ ਤੋਂ ਕਦੇ ਭੁਲਾਵਾਂ, ਹਰ ਵੇਲੇ ਤੈਨੂੰ ਮੈਂ ਜੀਵਨਾ ਜਿੰਦਾ ਰਹਾਂ ਦਵਾਵਾਂ, ਹਰ ਵੇਲੇ ਤੈਨੂੰ ਮੈਂ ਜੀਵਨਾ ਜਿੰਦਾ ਰਹਾਂ ਦਵਾਵਾਂ।
ਮੇਰੇ ਮਨ ਅੰਦਰ ਹੀ ਤੂੰ ਕੀਤਾ ਜਾਣ ਆਉਣ ਦਾ ਵਾਸਾ, ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸਭ ਪਾਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ।
ਜੋ ਸੇਵਾ ਕਰਦੇ ਨੇ ਓ।
ਜੋ ਸੇਵਾ ਕਰਦੇ ਉਹ ਹੈ ਸਭ ਤੋਂ ਜਾਨ ਲਵਾਕੀ, ਹਰ ਵਹਿਮ ਪਖੰਡ ਬੜੇ ਥਾਂ ਥਾਂ ਬੈਠੇ ਨੇ ਮੂੰਹ, ਹਰ ਵਹਿਮ ਪਖੰਡ ਬੜੇ ਥਾਂ ਥਾਂ ਬੈਠੇ ਨੇ ਮੂੰਹ।
ਜਿਹੜਾ ਚਾਹੀਏ ਬਾਜ ਨੂੰ ਫਕਰਾ ਜੀਵਨ ਦਾ ਦਰਵਾਜ਼ਾ, ਸੰਗ ਪੈਰ ਤੇ ਉਤਰ ਨੂੰ ਜਿੱਧਰ ਨਹੀਂ ਖੁਦਾ ਦਾ ਵਾਸਾ। ਸੰਗ ਪੈਰ ਤੇ ਉਤਰ ਨੂੰ ਜਿੱਧਰ ਨਹੀਂ ਉਹ ਜਿੱਧਰ
ਖੁਦਾ ਦਾ ਵਾਸਾ, ਨਹੀਂ ਖੁਦਾ ਦਾ ਵਾਸਾ, ਨਹੀਂ ਖੁਦਾ ਦਾ ਵਾਸਾ।
ਉਹ ਜਿੱਧਰ ਨਹੀਂ
ਨਹੀਂ ਖੁਦਾ ਦਾ ਵਾਸਾ। ਕਹਿੰਦੇ ਬੜੇ ਪਿਆਰ ਦੇ ਨਾਲ ਆਖਿਆ ਬਾਬੇ ਨਾਨਕ ਨੇ, ਕਹਿੰਦੇ ਜੀਵਨ ਜਿੱਧਰ ਨਹੀਂ ਖੁਦਾ ਰਹਿੰਦਾ ਨਾ, ਰੱਬ ਨਹੀਂ, ਉਹਦੇ ਪੈਰ ਉਧਰ ਨੂੰ ਕਰਦੇ। ਗੁਰੂ ਪਿਆਰੇ, ਸਮਾਗਮ ਦੀ ਹਾਜ਼ਰੀ ਭਰਦਿਆਂ ਸਾਡੇ ਭੈਣ ਸੁਰਿੰਦਰ ਕੌਰ ਜੀ ਯੂਕੇ ਵਾਲੇ, ਜਿਹੜੇ ਬਰਮਿੰਘਮ ਵਿੱਚ ਤੋਂ ਆਏ ਨੇ, ਉਹਨਾਂ ਵੱਲੋਂ 100 ਰੁਪਏ ਹੋਰ ਭੇਟਾ ਕੀਤਾ ਗਿਆ ਹੈ ਗੁਰੂ ਨਾਨਕ ਸਾਹਿਬ ਜੀ ਦੀਆਂ ਸੰਗਤਾਂ ਦੇ ਨਾਮ ਦੇ ਉੱਤੇ। ਮੇਰੇ ਸਤਿਗੁਰ ਹਾਜ਼ਰੀ ਦਾ ਤੇ ਪ੍ਰਵਾਨ ਕਰਨ। ਸਮਾਗਮ ਦੀ ਹਾਜ਼ਰੀ ਭਰਦਿਆਂ ਹੋਇਆ ਤੇਹਰਾ ਪਰਿਵਾਰ ਵੱਲੋਂ 100 ਬੜਾ ਹੋਰ ਭੇਟਾ ਕੀਤਾ। ਮੇਰੇ ਹੋਰ ਵੀਰ ਜੀ 100 ਬੜਾ ਹੋਰ ਭੇਟਾ ਕਰਕੇ ਗਏ ਨੇ। ਛੋਟਾ ਜਿਹਾ ਬੇਟਾ ਜਿਹੜਾ ਅੱਜ ਦਰਸ਼ਨ ਕਰਨ ਵਾਸਤੇ ਆਇਆ ਇਹਨਾਂ ਸੰਗਤਾਂ ਦੇ, ਉਹਨਾਂ ਵੱਲੋਂ ਮੇਰੇ ਵੀਰ ਜੀ ਵੀ 50 ਬੜੇ ਭੇਟਾ ਕਰਦੇ ਨੇ। 100 ਬੜਾ ਕਾਕਾ ਹਿੰਮਤ ਸਿੰਘ, ਉਹਦੇ ਨਾਮ ਦੇ ਉੱਤੇ ਮੇਰੇ ਭੈਣ ਜੀ ਭੇਟਾ ਕਰਕੇ ਗਏ ਨੇ। ਸਤਿਗੁਰ ਹਾਜ਼ਰੀ ਦਰ ਪ੍ਰਵਾਨ ਕਰਨ। ਕਾਕਾ ਜੀ ਨੂੰ ਵੱਡੀ ਵੱਡੀ ਆਯੂ, ਵਿੱਦਿਆ ਦੀ ਦਾਨ, ਹਰ ਮੈਦਾਨ ਫਤਿਹ, ਬਾਬੇ ਦੀ ਪਾਵਨ ਬਾਣੀ ਦਾ ਪਿਆਰ ਸਤਿਗੁਰ ਦੀ ਬਖਸ਼ਿਸ਼ ਕਰਨ। ਹੋਰ ਸੰਗਤਾਂ ਵੱਲੋਂ ਬੇਅੰਤ ਹੀ ਮਾਇਆ 100 100 ਦੋੜੇ 2-200 ਤੋਂ ਭੇਟਾ ਹੋਏ ਨੇ। ਜਿਹਨਾਂ ਖਜ਼ਾਨੇ ਤੋਂ ਮਾਇਆ ਆਈ, ਸਤਿਗੁਰ ਖਜ਼ਾਨੇ ਭਰਪੂਰ ਕਰਨ ਦੀ। ਮੇਰੇ ਹਜ਼ੂਰ ਸਤਿਗੁਰਾਂ ਨੇ ਆਖਿਆ, ਜੀਵਨ ਕਾਜੀ ਉਧਰ ਮੇਰੇ ਪੈਰ ਕਰਦੇ ਜਿੱਧਰ ਰੱਬ ਨਹੀਂ ਰਹਿੰਦਾ। ਤੇ ਗੁੱਸੇ ਵਿੱਚ ਆ ਕੇ ਮੈਂ ਬੇਨਤੀ ਕਰਨ ਲੱਗਾ ਸੰਗਤਾਂ ਨੂੰ, ਧਿਆਨ ਆਪਣਾ ਸਟੇਜ ਵੱਲ ਵੀ ਰੱਖਿਓ। ਮੁੜ ਕੇ ਕਈ ਵਾਰੀ ਉਹ ਗੱਲਾਂ ਦਾ ਧਿਆਨ ਨਹੀਂ ਰਹਿੰਦਾ ਤੇ ਯਾਦ ਨਹੀਂ ਰਹਿੰਦੀਆਂ, ਫਿਰ ਆਪਾਂ ਪਛਤਾਉਂਦੇ ਆ। ਪਿਆਰਿਓ, ਗੁੱਸੇ ਵਿੱਚ ਜੀਵਨ ਕਾਜੀ ਨੇ ਮਹਾਰਾਜ ਨੂੰ ਚਰਨਾਂ ਤੋਂ ਫੜ ਲਿਆ। ਮਹਾਰਾਜ ਦੇ ਚਰਨ ਫੜੇ, ਪੈਰ ਫੜੇ ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਟੰਗੋ ਪਕੜ ਘੀਸਿਆ। ਮਹਾਰਾਜ ਦੇ ਚਰਨ ਫੜ ਕੇ ਗੁੱਸੇ ਵਿੱਚ ਤੇ ਘੁਮਾ ਕੇ ਦੂਜੇ ਬੰਨੇ ਕਰ ਦਿੱਤੇ। ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਛੱਡੇ ਨਾ ਪੈਰ, ਕਹਿੰਦੇ ਨੇ ਕਿ ਸਾਡੇ ਵੱਜੇ ਨੇ। ਮਹਾਰਾਜ ਨੇ ਗੁੱਸਾ ਨਹੀਂ ਕੀਤਾ, ਕਹਿੰਦੇ ਕਿ ਜੀਵਨ ਅੱਜ ਇੱਧਰ ਮੇਰੇ ਪੈਰ ਕੀਤੇ ਨੇ, ਇੱਧਰਲੇ ਬੰਨੇ ਰੱਬ ਨਹੀਂ ਰਹਿੰਦਾ। ਤੇ ਜਿਹੜਾ ਸੀ ਗੁੱਸਾ ਚੜਿਆ ਹੋਇਆ ਜੀਵਨ ਕਾਜੀ ਨੂੰ, ਕਹਿੰਦਾ ਰੱਬ ਤੇ ਇੱਧਰ ਵੀ ਰਹਿੰਦਾ ਏ। ਕਹਿੰਦੇ ਮੇਰੇ ਮਿੱਤਰਾ, ਉਧਰ ਕਰਦੇ ਮੇਰੇ ਪੈਰ ਜਿੱਧਰ ਰੱਬ ਨਹੀਂ ਰਹਿੰਦਾ।
ਗੁਰੂ ਪਿਆਰੇ ਖਾਲਸਾ ਜੀ, ਮੈਂ ਤੇ ਅੱਗੇ ਬੇਨਤੀ ਕੀਤੀ ਸੀ ਵੀ ਭਾਣੋਕੀ ਸੰਗਤ ਜਿਹੜੀ ਹੈ ਇਹ ਰੌਲਾ ਨਹੀਂ ਪਾਉਂਦੇ, ਇਹ ਚੌਂਕੜੇ ਮਾਰ ਕੇ ਬੈਠਦੇ ਨੇ। ਵੈਸੇ ਹੁਣ ਤਾਂ ਪਤਾ ਨਹੀਂ, ਸ਼ਾਇਦ ਹੋ ਸਕਦਾ ਕਿਤੇ ਕਲਯੁੱਗ ਗੇੜਾ ਮਾਰ ਗਿਆ ਹੋਵੇ। ਵੈਸੇ ਮੈਂ ਸਿਫਤਾਂ ਕਰਦਾ ਸੰਗਤ ਦੀਆਂ ਕਿ ਗੁਰੂ ਬਾਬਾ ਜੀ ਦੀ ਬੜੀ ਕਿਰਪਾ ਹੈ, ਸੰਗਤ ਦੇਵਤਿਆਂ ਦੇ ਵਾਂਗੂ ਬੈਠਦੀ ਹੈ। ਖੈਰ, ਫਿਰ ਬੇਨਤੀ ਪ੍ਰਵਾਨ ਕਰਨਗੇ ਸੰਗਤਾਂ। ਮਹਾਰਾਜ ਨੇ ਆਖਿਆ ਏ, ਜੀਵਨ ਜਿੱਧਰ ਮੇਰੇ ਪੈਰ ਕੀਤੇ ਤਾਂ ਰੱਬ ਨਹੀਂ ਰਹਿੰਦਾ, ਤੇ ਤਾਂ ਰੱਬ ਕਿੱਧਰ ਵੀ ਰਹਿੰਦਾ ਏ। ਮਹਾਰਾਜ ਪਿਆਰ ਨਾਲ ਕਹਿੰਦੇ ਨੇ, ਸਹੀ ਤਾਂ ਕਹਿੰਦੇ ਤਾਂ ਰੱਬ ਨਹੀਂ ਰਹਿੰਦਾ ਔਰ ਖੁਦਾ ਦਾ ਵਾਸਾ ਨਹੀਂ, ਮੇਰੇ ਪੈਰ ਉੱਧਰ ਕਰਦੇ। ਮਹਾਰਾਜ ਦੇ ਪੈਰ ਫੜ ਦੂਜੇ ਬੰਨੇ ਕਰਤੇ, ਰੱਬ ਤੇ ਇੱਧਰ ਵੀ ਰਹਿੰਦਾ ਏ। ਉਹਨਾਂ ਨੂੰ ਕਹਿਣਾ ਸੱਚ ਪੈ ਗਿਆ। ਪੜਿਆ ਮਹਾਰਾਜ ਦੇ ਚਰਨਾਂ ਨੂੰ ਘੁਮਾ ਕੇ ਅਗਲੇ ਬੰਨੇ ਕਰਤਾ। ਤੇ ਜਦੋਂ ਛੱਡੇ ਪੈਰ ਮਹਾਰਾਜ ਦੇ ਥੱਲੇ ਵੱਜੇ ਨੇ ਨਾ, ਤੁਹਾਨੂੰ ਪਤਾ ਹੈ ਜਦੋਂ ਆਪਾਂ ਗੁੱਸੇ 'ਚ ਆਏ ਆ ਤੇ ਆਪਾਂ ਕਿਹੜਾ ਫਿਰ ਕਦਰ ਕਰਦੇ ਆ। ਮਹਾਰਾਜ ਚੰਗੀ ਤਰ੍ਹਾਂ ਉੱਠ ਕੇ ਬੈਠ ਗਏ। ਕਹਿਣਗੇ ਜੀਵਨ ਕਾਜੀ ਤੂੰ ਬੜਾ ਸਿਆਣਾ ਹੈ, ਬੜਾ ਚੰਗਾ ਹੈ, ਮੈਨੂੰ ਦੱਸ ਦੇ ਇੱਧਰ ਨਹੀਂ ਖੁਦਾ ਰਹਿੰਦਾ? ਤੇ ਹੁਣ ਜਿਹੜਾ ਗੁੱਸਾ ਸੀ ਸਾਰਾ ਲੱਥ ਗਿਆ। ਜਿਹੜਾ ਭੰਗਾਲੇ ਤੋਂ ਫੂਕ ਨਿਕਲਦਾ ਨਾ, ਹਵਾ ਨਿਕਲ ਜਾਏ ਤੇ ਤੁਹਾਨੂੰ ਪਤਾ ਉਹਦਾ ਕੀ ਹਾਲ ਹੋ ਜਾਂਦਾ ਏ। ਮੁਰਝਾਏ ਦੇ ਫੁੱਲ ਵਾਂਗੂ ਹੱਥ ਦੇ ਜੋੜ ਕੇ ਖਲੋ ਗਿਆ। ਕਹਿਣ ਲੱਗਾ, ਨਾਨਕ ਜੀ, ਖੁਦਾ ਤੇ ਇੱਧਰ ਵੀ ਰਹਿੰਦਾ ਏ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਨ, ਜਿੱਧਰ ਖੁਦਾ ਨਹੀਂ ਰਹਿੰਦਾ ਉੱਧਰ ਪੈਰ ਕਰਦੇ। ਕਹਿੰਦੇ ਖੁਦਾ ਸਾਰੇ ਬੰਨੇ ਹੈ। ਕਹਿੰਦੇ ਜੇ ਸਾਰੇ ਬੰਨੇ ਖੁਦਾ ਤੇ ਫਿਰ ਐਵੇਂ ਘੁਮਾਏ ਗਏ ਪੈਰ ਫੜ ਕੇ। ਕਹਿੰਦੇ ਕਿ ਜੀਵਨ ਕਾਜੀ ਨੂੰ ਪਤਾ ਲੱਗ ਗਿਆ ਮੈਂ ਗਲਤ ਹਾਂ, ਖੁਦਾ ਤੇ ਸਾਰੇ ਬੰਨੇ ਹੈ, ਕੋਈ ਇਹੋ ਜਿਹਾ ਥਾਂ ਨਹੀਂ ਜਿੱਥੇ ਖੁਦਾ ਦਾ ਵਾਸਾ ਨਹੀਂ ਹੈ। ਗੁਰੂ ਪਿਆਰੇ ਖਾਲਸਾ ਜੀ, ਉਸ ਟਾਈਮ ਦੇ ਉੱਤੇ ਜੀਵਨ ਕਾਜੀ ਭੱਜਾ ਵੱਡਿਆ ਜਿਹੜੇ ਸਨ ਉਹਨਾਂ ਦੇ ਕਾਜੀ ਸੀ, ਜਿੱਥੇ ਬੁਲਾਣੇ ਸੀ, ਜਾ ਕੇ ਉਹਨਾਂ ਕੋਲ ਰੌਲਾ ਪਾਇਆ, ਕਹਿੰਦੇ ਉਹ ਖੁਦਾ ਆ ਗਿਆ ਆਪਣੇ ਮੱਕੇ ਦੇ ਵਿੱਚ। ਤੇ ਰੁਕਨਦੀਨ ਕਹਿਣ ਲੱਗਾ, ਖੁਦਾ ਮੱਕੇ ਵਿੱਚ ਆ ਗਿਆ? ਕਹਿੰਦੇ ਹਾਂ। ਕਹਿੰਦੇ ਤੈਨੂੰ ਕਿੱਦਾਂ ਪਤਾ ਹੈ? ਕਹਿੰਦੇ ਮੈਂ ਆਪ ਉਹਨਾਂ ਦੇ ਦਰਸ਼ਨ ਕੀਤੇ ਨੇ, ਮੇਰੇ ਗੁਰੂ ਗਿਆਨ ਦੇ ਕਪਾਟ ਖੋਲ੍ਹ ਦਿੱਤੇ, ਮੈਨੂੰ ਗਿਆਨ ਦੇ ਦਿੱਤਾ, ਮੈਨੂੰ ਦੱਸ ਦਿੱਤਾ ਏ ਖੁਦਾ ਕਿੱਦਾਂ ਵਾਸਾ ਕਿੱਧਰ ਹੋਇਆ ਕਰਦਾ ਏ। ਰੁਕਨਦੀਨ ਨਾਲ ਦੇ ਸਾਥੀ ਆਏ, ਨਾਨਕ ਜੀ ਦੇ ਦਰਸ਼ਨ ਕੀਤੇ, ਧੰਨ ਗੁਰੂ ਨਾਨਕ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਲੋਕਾਂ ਨੂੰ ਐਵੇਂ ਭੁਲੇਖੇ 'ਚ ਪਾਇਆ ਏ, ਖੁਦਾ ਇਸ ਇਮਾਰਤ ਵਿੱਚ ਰਹਿੰਦਾ ਏ, ਖੁਦਾ ਤਾਂ ਸਾਰੇ ਪਾਸੇ ਹੈ।
ਲਾਈਵ ਹੀ ਚੱਲਦਾ ਪਿਆ।
ਘਟ ਘਟ ਮੈਂ ਹਰ ਜੂ ਬਸੇ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਸੋਨੇ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ।
ਹੋਏ ਉਧਾਰੇ।
ਕਹਿਣ ਲੱਗੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਕਹੀ, ਕਾਜੀ ਰੁਕਨਦੀਨ ਹਜ਼ੂਰ ਦੇ ਚਰਨਾਂ ਤੇ ਢਹਿ ਪਿਆ, ਚਰਨਾਂ ਤੇ ਢਹਿ ਪਿਆ, ਚਰਨਾਂ ਤੇ ਢਹਿ ਪਿਆ।
ਗੱਲ ਕਿ ਨਾਨਕ ਜੀ, ਗਿਆਨ ਤੁਸੀਂ ਬਖਸ਼ਿਸ਼ ਕਰ ਦਿੱਤਾ, ਕਿਰਪਾ ਕਰੋ ਤੇ ਸਾਨੂੰ ਕੋਈ ਨਿਸ਼ਾਨੀ ਦੇ ਜਾਓ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੁਣ ਲੈ ਕੇ ਤੇ ਕੁਝ ਵੀ ਨਹੀਂ ਆਏ, ਅਸੀਂ ਕਿਹੜੀ ਨਿਸ਼ਾਨੀ ਦਈਏ? ਕਾਜ਼ੀ ਰੁਕਨਦੀਨ ਦੇ ਨੇ ਦੇਖਿਆ, ਹਜ਼ੂਰ ਦੇ ਚਰਨਾਂ 'ਚ ਖੜਾਵਾਂ ਪਾਈਆਂ ਨੇ। ਮਹਾਰਾਜ ਦੇ ਚਰਨਾਂ ਤੇ ਢਹਿ ਢਹਿ ਕੇ ਖੜਾਵਾਂ ਨੂੰ ਹੱਥ ਲਾ ਕੇ ਕਹਿਣ ਲੱਗਾ, ਮਹਾਰਾਜ ਹੋਰ ਕੁਝ ਨਾ ਦਿਓ, ਮੈਨੂੰ ਖੜਾਵਾਂ ਹੀ ਦੇ ਦਿਓ। ਮੇਰੇ ਹਜ਼ੂਰ ਸਤਿਗੁਰੂ ਉਸ ਟਾਈਮ ਤੇ ਦੇਖਦੇ ਨੇ ਮਰਦਾਨੇ ਵੱਲ ਤੇ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੱਲ। ਕਹਿੰਦੇ ਕਿ ਮਹਾਰਾਜ, ਜੇ ਮੰਗਦੇ ਤੇ ਦੇ ਦਿਓ ਖੜਾਵਾਂ, ਮੇਰਾ ਗੁਰੂ ਨਾਨਕ ਬੜਾ ਪਿਆਰਾ ਹੈ। ਕਹਿੰਦੇ ਕਿ ਮਰਦਾਨਿਆ, ਜੇ ਤੂੰ ਵੀ ਕਹਿੰਦਾ ਵੀ ਦੇ ਦਿਓ ਖੜਾਵਾਂ, ਤੇ ਚੁੱਕ ਖੜਾਵਾਂ। ਅਤੇ ਇੰਨੀ ਗੱਲ ਕਹੀ ਤੇ ਰੁਕਨਦੀਨ ਨੇ ਆਪਣੀ ਝੋਲੀ ਕਰ ਲਈ, ਐਦਾਂ ਝੋਲੀ ਕਰ ਲਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਰੁਕਨਦੀਨ ਨੇ ਕਰ ਲਈ ਝੋਲੀ, ਭਾਈ ਮਰਦਾਨਾ ਜੀ ਨੇ ਚੁੱਕ ਕੇ ਖੜਾਵਾਂ ਜਿਵੇਂ ਝੋਲੀ ਚ ਪਾਈਆਂ, ਉਸ ਸਮੇਂ ਦਾ ਸੀਨ ਆ ਢਾਡੀ ਦਾ ਤੁਹਾਡੀ ਸੇਵਾ ਤੇ ਉਹ ਬਿਆਨ ਕਰ।
ਉਹ ਕੀਤੀ ਗੋਸ਼ਟ ਮਕੇ ਵਿੱਚ ਨਾਨਕ ਵਾਲਾ ਕਾਲੀਆਂ ਦੇ, ਕੀਤੀ ਗੋਸ਼ਟ ਮਕੇ ਵਿੱਚ ਨਾਨਕ ਵਾਲੇ ਕਾਲੀਆਂ ਦੇ।
ਸਭ ਨੂੰ ਨਾਲ ਕਰੀਨਾ ਜਿੱਤੇ ਜਵਾਬ ਨਿਸ਼ਾਨੀ, ਸਭ ਨੂੰ ਨਾਲ ਕਰੀਨਾ ਜਿੱਤੇ ਜਵਾਬ ਨਿਸ਼ਾਨੀ।
ਉਹ ਡੁੱਬ ਗਏ ਗੁਰ ਚਰਨਾਂ ਤੇ ਮੱਕਾ ਦੇ ਬਾਜ਼ਾਰ ਦੀ, ਡੁੱਬ ਗਏ ਗੁਰ ਚਰਨਾਂ ਤੇ ਮੱਕੇ ਦੇ ਕੋਲ ਬਾਜ਼ਾਰ ਦੀ।
ਉਹ ਕਹਿੰਦੇ ਗੁਰੂ ਨਾਨਕ ਦਾ ਕੋਈ ਨਾ ਜੱਗ ਵਿੱਚ ਸਾਨੀ, ਕਹਿੰਦੇ ਗੁਰੂ ਨਾਨਕ ਦਾ ਕੋਈ ਨਾ ਜੱਗ ਵਿੱਚ ਸਾਨੀ।
ਹੱਥ ਬੰਨ ਰੁਕਣ ਦੀਨਤਾ ਕਹਿੰਦਾ ਕਿ ਉਹ ਹੋ ਗਏ ਤੇ, ਹੱਥ ਬੰਨ ਰੁਕਣ ਦੀਨਤਾ ਕਹਿੰਦਾ ਕੇ ਹੋ ਗਏ।
ਸਾਡੀ ਸਭ ਦੀ ਕਰ ਜੋ ਗੁਰੂ ਜੀ ਮਾਂ ਬਣਦਾਨੀ, ਸਾਡੀ ਸਭ ਦੀ ਕਰ ਜੋ ਗੁਰੂ ਜੀ ਮਾਂ ਬਣਦਾਨੀ।
ਉਹ ਕਰਦੇ ਹੱਥ ਮਿਹਰਬਾਨ ਕਰ ਜੋ ਸਾਡੇ ਸਾਰਿਆਂ ਦੇ, ਸਿਰ ਤੇ ਹੱਥ ਮਿਹਰਬਾਨ ਕਰ ਜੋ ਸਾਡੇ ਸਾਰਿਆਂ ਦੇ, ਸਿਰ ਤੇ ਹੱਥ ਮਿਹਰਬਾਨ ਕਰ ਜੋ ਸਾਡੇ ਸਾਰਿਆਂ ਦੇ।
ਸਾਨੂੰ ਖੁਸ਼ ਹੋ ਕੇ ਤੇ ਦੇ ਯਾਦ ਨਿਸ਼ਾਨੀ, ਸਾਨੂੰ ਖੁਸ਼ ਹੋ ਕੇ ਤੇ ਦੇ ਯਾਦ ਨਿਸ਼ਾਨੀ।
ਉਹ ਪਾਈਆਂ ਚਰਨਾਂ ਦੇ ਉਦੋਂ ਖੜਾਵਾ ਤੇਰੀਆਂ, ਪਾਈਆਂ ਚਰਨਾਂ ਦੇ ਉਦੋਂ ਖੜਾਵਾ ਤੇਰੀਆਂ।
ਇਹੋ ਬਖਸ਼ ਦਿਓ ਜੀ ਗੁਰੂ ਨਾਨਕ ਦਰਗਾਹ ਦੀ, ਇਹੋ ਬਖਸ਼ ਦਿਓ ਜੀ ਗੁਰੂ ਨਾਨਕ ਦਰਗਾਹ ਦੀ।
ਉਹ ਰੱਖੀਏ ਸਾਂਭ ਸਾਂਭ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ, ਪੀੜ੍ਹੀਆਂ ਲਈ, ਪੀੜ੍ਹੀਆਂ ਲਈ। ਰੱਖੀਏ ਸਾਂਭ ਸਾਂਭ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ, ਰੱਖੀਏ ਸਾਂਭ ਸਾਂਭ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ।
ਕਦੇ ਵੀ ਹੋਣ ਨ ਦਈਏ ਸਾਨੂੰ ਯਾਦ ਪੁਰਾਣੀ, ਕਦੇ ਵੀ ਹੋਣ ਨ ਦਈਏ ਸਾਨੂੰ ਯਾਦ ਪੁਰਾਣੀ।
ਉਹ ਦਿੱਤੀਆਂ ਭਗਤ ਕਰਾਵਾਂ ਕਿਰਪਾ ਕਰਕੇ ਸਤਿਗੁਰ ਜੀ, ਦਿੱਤੀਆਂ ਭਗਤ ਕਿਰਪਾ ਕਰਕੇ ਸਤਿਗੁਰ ਜੀ।
ਉਹ ਚੜ੍ਹ ਗਈ ਖੁਸ਼ੀ ਪੀਰਾਂ ਨੂੰ, ਜਾਂਦੀ ਰਹੀ ਬਿਆਨੀ। ਉਹ ਚੜ੍ਹ ਗਈ ਖੁਸ਼ੀ ਪੀਰਾਂ ਨੂੰ, ਜਾਂਦੀ ਰਹੀ ਬਿਆਨੀ।
ਅੱਜ ਤੱਕ ਪਈਆਂ ਮੰਗੇ ਫੱਕਰ ਗਏ ਸੁਲਤਾਨਪੁਰੀ। ਅੱਜ ਤੱਕ ਪਈਆਂ ਮੰਗੇ ਫੱਕਰ ਗਏ ਸੁਲਤਾਨਪੁਰੀ।
ਉਹ ਕਰਦੇ ਪੂਜਾ ਰੁੱਖ ਦੀ, ਸੋਹਣੀ ਗੱਲ ਸਿਆਣੀ।